ਸਾਡੇ ਵੀਰ ਕਹਿੰਦੇ ਲੱਖੇ ਨੇ ਕਹਿ ਕੀ ਦਿੱਤਾ। ਲੱਖੇ ਨੇ ਆ ਜਿਹੜੀ ਇੱਕ ਨਵੀਂ ਵੀਡੀਓ ਪਾਈ ਆ, ਮੇਰਾ ਖਿਆਲ ਉਹ ਆਪਾਂ ਉਹ ਥੋੜਾ ਰੂਡ ਬੋਲੇ ਉਹਦੀ ਤੋਂ ਅਪਸੈਟ ਹੀ ਹੋ ਗਿਆ ਹਨਾ। ਤੇ ਉਹ ਕਹਿੰਦਾ ਵੀ ਜਿਹੜੇ ਤੁਹਾਡੀਆਂ ਘਰ ਵਾਲੀਆਂ ਨੇ ਇਹ ਤੁਸੀਂ ਇੱਥੇ ਲਿਆਓ, ਕਹਿੰਦਾ ਇਹ ਇੱਥੋਂ ਨਹੀਂ ਨਿਕਲਦੀਆਂ, ਜਿਵੇਂ ਛੱਪੜ 'ਚ ਵੜੀ ਮੱਝ ਨਹੀਂ ਨਿਕਲਦੀ ਐਦਾਂ ਜਨਾਨੀਆਂ ਨਹੀਂ ਨਿਕਲਦੀਆਂ। ਸੋ ਇਹ ਫਰਸਟ੍ਰੇਟਡ ਹੋਇਆ, ਇਹਦੀ ਕਾਰਨ ਇਹ ਦਾਰੂ ਦੂਰੂ ਪੀਣ ਲੱਗ ਪਿਆ। ਇਹਨੂੰ ਗੁੱਸਾ ਬਹੁਤ ਆ ਰਿਹਾ ਕਿਉਂਕਿ ਇਹਨੇ ਸਮਾਜ ਸੇਵੀਆਂ ਵਾਲੇ ਡਰਾਮੇਬਾਜ਼ੀ ਦਿਸ ਦੈਟ, ਚਲੋ ਕੀਤਾ ਵੀ ਆ, ਮੈਂ ਕਹਾਂਗਾ ਮਾੜਾ ਨਹੀਂ ਹੈ, ਕੀਤਾ ਵੀ ਕਈ ਕੰਮ ਮੋਹਰੇ ਹੋ ਹੋ ਕੇ ਲੱਗ ਲੱਗਦਾ ਰਿਹਾ ਤੇ ਇਹਨੂੰ ਖਿਝ ਆ ਗਈ ਵੀ ਮੈਨੂੰ ਓਨਾ ਐਪਰੀਸ਼ੀਏਟ ਨਹੀਂ ਕੀਤਾ ਜਾ ਰਿਹਾ, ਮੇਰਾ ਵਿਰੋਧ ਕੀਤਾ ਜਾ ਰਿਹਾ। ਵੀ ਇੱਕ ਟਕੇ ਟਕੇ ਦਾ ਐਮ ਐਲ ਏ, ਟਕੇ ਟਕੇ ਦਾ ਐਮ ਪੀ ਹੈ, ਜਿਹੜੇ ਬੰਦਿਆਂ ਨੇ ਕੋਈ ਸਮਾਜ ਸੇਵਾ ਨਹੀਂ ਕੀਤੀ, ਨਾ ਤੁਹਾਡੇ ਮੁੱਦੇ ਤੇ ਕੋਈ ਖੜਾ, ਤਾਂ ਉਹਨੂੰ ਤੁਸੀਂ ਵੋਟਾਂ ਪਾ ਕੇ ਜਿਤਾਤਾ। ਤੇ ਕਿਤੇ ਨਾ ਕਿਤੇ ਠੀਕ ਹੈ, ਉਹਦੇ ਕੋਲੇ ਪੁਆਇੰਟ ਹੈ ਵੀ ਠੀਕ ਹੈ, ਉਹ ਜਿਹੜੇ ਐਮ ਪੀ ਐਮ ਐਲ ਏ ਨੇ ਵੋਟਾਂ ਉਹਨਾਂ ਨੂੰ ਪੈਂਦੀਆਂ ਨੇ ਆਪਣੀ ਪਾਰਟੀ ਕਰਕੇ, ਕਿਉਂਕਿ ਪਾਰਟੀ ਦੀ ਵੋਟ ਹੈ, ਤੇਰੇ ਕੋਲੇ ਪਾਰਟੀ ਕੋਈ ਨਹੀਂ ਹੈ। ਕੱਲ੍ਹ ਨੂੰ ਤੂੰ ਜਿੱਤ ਗਿਆ, ਇਕੱਲਾ ਤੁਰਿਆ ਫਿਰੂੰਗਾ, ਕਿਹਦਾ ਕੰਮ ਕਰਾਵਾਂ ਕਰਾਵੇਂਗਾ ਤੂੰ? ਉਹ ਕਹਿੰਦੇ ਐਮ ਐਲ ਏ ਉਹ ਜਿਹੜੀ ਪਾਰਟੀ ਦੀ ਸਰਕਾਰ ਹੈ ਸਾਡੇ ਕੰਮ ਕਰਾਉਣਗੇ, ਲੋਕ ਇਹ ਲਾਲਚ ਵਿੱਚ ਹੈ। ਤੇ ਉਹਨੂੰ ਫਿਰ ਖਿਝ ਆਉਂਦੀ ਆ, ਫਿਰ ਖਿਝ ਦੇ ਵਿੱਚ ਪਹਿਲੋਂ ਗਾਲਾਂ ਗੁਲਾਂ ਜਿਹੀਆਂ ਕੱਢ ਗਿਆ, ਹੁਣ ਫੇਰ ਲੱਗਾ। ਤੇ ਹੁਣ ਆਪਾਂ ਉਹਨੂੰ ਇਹ ਬੇਨਤੀ ਕਰਦੇ ਭਾਈ, ਤੇ ਜੇ ਤੇਰੇ ਕੋਲ ਨਹੀਂ ਹੁੰਦਾ, ਤੇਰੀ ਕੋਈ ਮੰਨਦਾ ਵੋਟ ਪਾਉਂਦਾ, ਤੇ ਤੂੰ ਆਪਣਾ ਗੁੜ ਕੱਢਿਆ ਕਰ, ਹੈ ਕਿ ਨਹੀਂ? ਆ ਗੁੜ ਕੱਢਿਆ ਕਰ, ਆਪਣਾ ਜਿਹੜਾ ਕੰਮ ਹੈ ਕਰੀ ਚੱਲ, ਤੇ ਐਵੇਂ ਛੱਡ ਪਰੇ। ਅੱਗੇ ਇੱਕ ਉਹ ਪਤਾ ਨਹੀਂ ਕਿਹੜਾ ਘੁੜਕੇ ਜਿਹੇ ਵਾਲੇ ਨੂੰ ਘੇਰ ਕੇ ਖੜ ਗਿਆ ਕਿਸੇ ਨੂੰ, ਉਹਦੇ ਗਲ ਪੈ ਗਿਆ। ਉਹ ਵਿਚਾਰਾ ਗਰੀਬ ਹੱਥ ਜੋੜ ਕੇ ਖੜਾ, ਉਹਨੂੰ ਕਹਿੰਦਾ ਤੂੰ ਗੁੜ ਕਿਉਂ ਵੇਚਦਾ ਇੱਥੇ? ਉਹ ਕਹਿੰਦਾ ਬਾਈ ਵੀ ਗੁੜ ਹੀ ਹੈ, ਜੇ ਪੈ ਵੇਚਤਾ ਤਾਂ ਫੇਰ ਕਿੱਡੀ ਕੁ ਵੱਡੀ ਗੱਲ ਹੈ। ਹੁਣ ਇੱਥੇ ਦਾਰੂ ਭਾਵੇਂ ਵੀਹ ਬੰਦੇ ਵੇਚੀ ਜਾਣ, ਸੌ ਵੇਚੀ ਜਾਵੇ, ਸਾਡਾ ਉਹਨਾਂ ਕੀ ਲੈਣ ਦੇਣਾ, ਅਸੀਂ ਵਧੀਆ ਵੇਚਾਂਗੇ, ਸਾਡੇ ਕੋਲ ਆਪੇ ਆਉਣਗੇ ਲੋਕ। ਤੇ ਉਹਨਾਂ ਲੜੀ ਜਾਂਦਾ ਘੁੜਕੇ ਵਾਲੇ ਨਾਲ, ਉਹ ਵਿਚਾਰੇ ਦੋ ਗਰੀਬ ਸੀ, ਉਹਨਾਂ ਨੂੰ ਕੁੱਟਣ ਨੂੰ ਫਿਰਦਾ ਸੀ। ਤੇ ਮੈਨੂੰ ਲੱਗਦਾ ਬਾਅਦ 'ਚੋਂ ਉਹਨਾਂ ਦਾ ਟਰੱਕ ਟਰੁੱਕ ਖੋਹ ਕੇ ਗੁੜ ਵੀ ਖੋਹ ਲਿਆ ਹੋਣਾ ਇਹਨੇ, ਕਿਉਂਕਿ ਇੱਦਾਂ ਦਾ ਹੀ ਹੈ। ਤੇ ਹੁਣ ਐਵੇਂ ਬਗੈਰ ਗੱਲ ਤੋਂ ਹੀ ਐਵੇਂ ਟੱਪੀ ਜਾਂਦਾ। ਤੇ ਮੈਂ ਬੇਨਤੀ ਇਹ ਕਰਾਂਗਾ, ਦੇਖੋ ਆਪਾਂ ਔਰਤਾਂ ਦੇ ਨਾਂ ਵਿੱਚ ਲੈ ਕੇ ਆਈਏ, ਕਿਉਂਕਿ ਔਰਤਾਂ ਆਪਣੀਆਂ ਭੈਣਾਂ ਧੀਆਂ ਸਾਂਝੀਆਂ ਹੁੰਦੀਆਂ ਨੇ, ਤੇ ਮਾੜਾ ਚੰਗਾ ਆਪਾਂ ਨੂੰ ਵੀ ਬੋਲਣਾ ਆਉਂਦਾ, ਫਿਰ ਅਸੀਂ ਕੋਈ ਬੋਲਾਂਗੇ ਫੇਰ ਤੂੰ ਦੁੱਖ ਲੱਗੂਗਾ ਤੈਨੂੰ। ਇਸ ਕਰਕੇ ਬੰਦਿਆਂ ਨਾਲ ਜਿਹੜੀ ਗੱਲ ਕਰਨੀ ਕਰੀ ਚੱਲ, ਆਈ ਨੋ I understand ਤੇਰੀ ਪ੍ਰੋਬਲਮ ਕੀ ਆ ਨਾ, ਤੇ ਤੈਂ ਰੌਲਾ ਰੱਪਾ ਬੜਾ ਪੜਾ ਪਾਇਆ, ਤੇਰੀ ਦਾੜ੍ਹ ਥੱਲੇ ਕੋਈ ਬਟੇਰਾ ਨਹੀਂ ਆ ਰਿਹਾ, ਤੇ ਤੂੰ ਸ਼ਿਕਾਰੀ ਨਹੀਂ ਬਣਦਾ, ਤੂੰ ਫਿਰਨ ਨੂੰ ਬਣਦਾ, ਸ਼ਿਕਾਰੀ ਬਣਨ ਨੂੰ ਫਿਰਦਾ, ਪਰ ਔਰਤਾਂ ਤੇ ਨਾ ਇੱਦਾਂ ਬੋਲ, ਇਹ ਤੇਰੀ ਗਲਤੀ ਹੈ। ਤੇ ਫੇਰ ਅਸੀਂ ਵੀ ਬੋਲਾਂਗੇ, ਫੇਰ ਤੁਹਾਨੂੰ ਦੁੱਖ ਲੱਗਣਾ ਹੈਗਾ ਨਾ। ਬੰਦਿਆਂ ਵਾਲਾ ਕੰਮ ਕਰੋ। ਸਾਡੀਆਂ ਹੁਣ ਤੁਸੀਂ ਦੱਸੋ, ਹੁਣ ਸਾਡੀਆਂ ਮੇਰੀ ਪਤਨੀ ਉੱਥੇ ਇੰਡੀਆ ਚੱਲ ਜੂਗੀ ਉਹ? ਹੁਣ ਸਾਡੀਆਂ ਬੀਬੀਆਂ ਭੈਣਾਂ ਇੱਥੇ ਚੱਲ ਜਾਣਗੀਆਂ ਉਹ? ਕਿੰਨੇ ਮੁੰਡੇ ਸੱਕੀ ਜਾਣਾ ਚਾਹੁੰਦੀਆਂ ਸਾਡੀਆਂ ਬੀਬੀਆਂ? ਵੀ ਤੂੰ ਸਾਡੇ ਨਾਲ ਗੱਲ ਕਰ, ਇਹਨਾਂ ਦਾ ਇਹਨਾਂ ਨੂੰ ਕੌਣ ਵਿਚਾਰੀਆਂ ਨੂੰ ਪੁੱਛ, ਇਹਨਾਂ ਦੀ ਕਿਹੜੀ ਮਲਕੀ ਹੈ, ਇਹਨਾਂ ਨੂੰ ਵਿਚਾਰੀਆਂ ਕੌਣ ਪੁੱਛਦਾ ਵਿਚਾਰੀਆਂ ਨੂੰ? ਇਹ ਤਾਂ ਬੱਚੇ ਪਾਲਦੀਆਂ, ਆਪਣੇ ਕੰਮ ਕਾਰ ਮਾੜਾ ਮੋਟਾ ਕਰਦੀਆਂ ਨੇ। ਫੈਸਲੇ ਸਾਡਾ ਹਾਲੇ ਵੀ ਸਮਾਜ ਜਿਹੜਾ ਨੱਬੇ ਪਰਸੈਂਟ ਮਰਦ ਹੀ ਲੈਂਦਾ, ਸਲਾਹ ਜ਼ਰੂਰ ਲੈਂਦੇ ਆ, ਪਰ ਸਮਾਜ ਫੈਸਲੇ ਜਿਹੜੇ ਲੈਣੇ ਨੇ, ਤੂੰ ਮਰਦਾਂ ਨਾਲ ਗੱਲ ਕਰ, ਐਵੇਂ ਬੀਬੀਆਂ ਖਿਲਾਫ ਬੋਲੀ ਜਾਂਦਾ ਯਾਰ, ਕਮਾਲ ਦੀ ਗੱਲ ਹੈ। ਹੁਣ ਇੰਨਾ ਫਰਸਟ੍ਰੇਟਡ ਹੋਇਆ ਤਾਂ ਫੇਰ ਅਸੀਂ ਇੱਦਾਂ ਦੀ ਵੀਡੀਓ ਪਾ ਦਿਆਂਗੇ, ਤੈਨੂੰ ਪਤਾ ਹੀ ਆ। ਫੇਰ ਜਿਵੇਂ ਉਹ ਕਹਿੰਦੀ ਸੀ ਮੋਰੀ 'ਚ ਪਾਣੀ ਆਉਂਦਾ, ਤੇ ਮੁੜ ਕੇ ਬਾਅਦ 'ਚ ਉਹ ਮੂੰਹ ਨਹੀਂ ਦਿਖਾਉਣ ਜੋਗੀ ਹੈਗੀ, ਆਪਾਂ ਇੱਦਾਂ ਦੀਆਂ ਦੋ ਪਾਤੀਆਂ ਸੀ। ਸੋ ਇਹ ਤੁਹਾਨੂੰ ਵਾਚ ਕਰਨਾ ਪੈਣਾ, ਇੱਦਾਂ ਦੀ ਲੈਂਗੁਏਜ ਨਾ ਵਰਤੋ ਪਲੀਜ਼। ਸੋ ਅਗਲੀ ਕਾਲ ਹੈ, ਤੁਸੀਂ ਆ ਜਾਣਾ ਜੀ ਤਰਵੰਜਾ ਸਤਵੰਜਾ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ ਪੱਡਾ ਸਾਹਿਬ, ਕੀ ਹਾਲ ਚਾਲ? ਬਹੁਤ ਦਿਨਾਂ ਬਾਅਦ ਗੱਲ ਕੀਤੀ, ਬੜਾ ਮਜ਼ਾ ਆ ਰਿਹਾ ਤੁਹਾਡੇ
ਆ ਜਾਓ ਵੀਰ ਜੀ, ਆ ਜਾਓ।